ਸਾਡੀ ਕੋਈ ਨਹੀਂ ਸੁਣੀ ਪੁਲਿਸ ਨੇ ਉਦੋਂ ਦੀ, ਕੋਈ ਨਹੀਂ ਸੁਣੀ ਸਾਡੀ, ਕੋਈ ਨਹੀਂ ਸੁਣੀ ਉਦੋਂ ਦੀ। ਅੱਜ ਪੁਲਿਸ ਨੇ ਸਾਤਾ ਦਾ ਮੋਟਰਸਾਈਕਲ ਮਿਲ ਗਿਆ।
ਤਾਂ ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਕਤਲ ਉਸ ਦਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੀ ਲਾਸ਼ ਨੂੰ ਜੋ ਹੈ ਉਹ ਮਿੱਟੀ ਦੇ ਵਿੱਚ ਨੱਪ ਦਿੱਤਾ ਗਿਆ ਤੇ ਜਦੋਂ ਉਸ ਦੀ ਲਾਸ਼ ਮਿਲੀ ਤਾਂ ਉਸ ਨੂੰ ਅ, ਕੀੜੇ ਲੱਗੇ ਹੋਏ ਸੀਗੇ। ਤਾਂ ਬੜੀ ਹੀ ਦਰਦਨਾਕ ਅ, ਮੌਤ ਉਸ ਨੌਜਵਾਨ ਨੂੰ ਦਿੱਤੀ ਗਈ। ਤਸਵੀਰ ਤੁਹਾਡੇ ਨਾਲ ਅ, ਸਾਂਝੀ ਕਰਾਂ। ਦਰਅਸਲ ਇਹ ਨੌਜਵਾਨ ਜਿਹੜਾ ਕਿ ਅਕਾਲ ਅਕੈਡਮੀ ਦੇ ਵਿੱਚ ਗੱਤਕੇ ਦਾ ਟੀਚਰ ਸੀਗਾ ਤੇ ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਵੀ ਇਸਨੇ ਕੰਮ ਕੀਤਾ ਸੀਗਾ ਤੇ ਨੌਂ ਮਈ ਤੋਂ ਲਗਾਤਾਰ ਉਹ ਲਾਪਤਾ ਚੱਲ ਰਿਹਾ ਸੀਗਾ। ਪਰਿਵਾਰ ਦੇ ਵੱਲੋਂ ਪੁਲਿਸ ਨੂੰ ਵੀ ਜਿਹੜੀ ਸ਼ਿਕਾਇਤ ਕੀਤੀ ਗਈ, ਉਸ ਤੋਂ ਬਾਅਦ ਹੁਣ ਉਸ ਦੀ ਲਾਸ਼ ਇੰਨੇ ਦਿਨਾਂ ਬਾਅਦ ਉਸ ਦੀ ਲਾਸ਼ ਜਿਹੜੀ ਹੈ ਉਹ ਮਿੱਟੀ ਦੇ ਵਿੱਚੋਂ ਮਿਲਦੀ ਹੈ, ਜਿਹੜੀ ਕਿ ਨੱਪੀ ਹੋਈ ਸੀ। ਤਾਂ ਹਾਲਤ ਦੇਖ ਕੇ ਲਾਸ਼ ਦੀ ਭੁੱਬਾਂ ਮਾਰ ਮਾਰ ਕੇ ਪਰਿਵਾਰ ਰੋ ਰਿਹਾ, ਕਿਉਂਕਿ ਲਾਸ਼ ਇੰਨੀ ਸੜ ਗਈ ਸੀ ਕਿ ਉਸ ਨੂੰ ਕੀੜੇ ਤੱਕ ਜਿਹੜੇ ਲੱਗ ਗਏ ਸੀ। ਤਾਂ ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਵਾਲਾ ਵਿਖੇ ਬਤੌਰ ਗੱਤਕਾ ਅਧਿਆਪਕ ਦੀ ਸੇਵਾ ਨਿਭਾ ਰਹੇ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਇਸ ਵਿਅਕਤੀ ਦੀ ਥਾਣਾ ਫੱਤੂ ਢੀਂਗਾ ਅਧੀਨ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਮੁੱਖ ਮਾਰਗ ਦੇ ਮੁੰਡੀ ਮੋੜ ਦੇ ਨਜ਼ਦੀਕ ਪੈਟਰੋਲ ਪੰਪ ਦੇ ਕੋਲ ਮਿੱਟੀ ਦੇ ਵਿੱਚ ਨੱਪੀ ਹੋਈ ਇਸ ਦੀ ਲਾਸ਼ ਜੋ ਹੈ ਉਹ ਮਿਲਦੀ ਹੈ। ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਨੂੰ ਜੋ ਰੋਡ ਜਾਂਦਾ ਹੈ, ਉਸ ਦੇ ਨਜ਼ਦੀਕ ਮੁੰਡੀ ਰੋਡ ਹੈ, ਉਸ ਦੇ ਨਜ਼ਦੀਕ ਹੀ ਪੈਟਰੋਲ ਪੰਪ ਦੇ ਕੋਲ ਇਸ ਦੀ ਲਾਸ਼ ਜਿਹੜੀ ਹੈ ਉਹ ਨੱਪੀ ਹੋਈ ਮਿਲਦੀ ਹੈ। ਤਾਂ ਮ੍ਰਿਤਕ ਦੀ ਪਛਾਣ ਜੋ ਹੈ ਸੋਧ ਸਿੰਘ ਦੇ ਵਜੋਂ ਹੋਈ ਹੈ, ਜਿਹੜਾ ਕਿ ਅ, ਸਰਹਾਲੀ ਕਲਾਂ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ। ਅ, ਤਾਂ ਅ, ਉਸਦੇ ਭਰਾ ਦੇ ਵੱਲੋਂ ਪਛਾਣ ਜਿਹੜੀ ਹੈ ਕੀਤੀ ਗਈ ਹੈ। ਤਾਂ ਭੁਲੱਥ ਵਿਖੇ ਉਹ ਉਸ ਦੀ ਗੁੰਮਸ਼ੁਦਗੀ ਦੀ ਜਿਹੜੀ ਹੈ ਰਿਪੋਰਟ ਦਰਜ ਕਰਵਾਈ ਗਈ ਸੀ, ਕਿਉਂਕਿ ਉੱਥੇ ਹੀ ਉਹ ਰਹਿੰਦਾ ਸੀਗਾ, ਉੱਥੇ ਹੀ ਅਕਾਲ ਅਕੈਡਮੀ ਦੇ ਵਿੱਚ ਬਤੌਰ ਗੱਤਕਾ ਟੀਚਰ ਉਹ ਆਪਣੀ ਸੇਵਾਵਾਂ ਨਿਭਾ ਰਿਹਾ ਸੀਗਾ। ਤਾਂ ਅ, ਕਈ ਦਿਨਾਂ ਤੋਂ ਉਹ ਅ, ਲਾਪਤਾ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਅ, ਪੁਲਿਸ ਦੇ ਕੋਲ ਉਸਦੇ ਭਰਾ ਦੇ ਵੱਲੋਂ ਸ਼ਿਕਾਇਤ ਵੀ ਦਰਜ ਕਰਾਈ ਗਈ ਸੀ, ਅ, ਪਰ ਨਹੀਂ ਸੀ ਮਿਲ ਰਿਹਾ। ਤਾਂ ਉਸ ਤੋਂ ਬਾਅਦ ਅ, ਉਸਦੀ ਜੋ ਅ, ਸੱਸ ਦਾ ਬਿਆਨ ਵੀ ਜਿਹੜਾ ਸਾਹਮਣੇ ਆਇਆ, ਉਸਦੇ ਸੱਸ ਦਾ ਕਹਿਣਾ ਹੈ, ਮ੍ਰਿਤਕ ਦੀ ਸੱਸ ਦਾ ਕਹਿਣਾ ਹੈ ਕਿ ਕੁਝ ਮੁੰਡੇ ਜਿਹੜੇ ਨੇ ਉਸ ਨੂੰ ਚੱਕ ਕੇ ਲੈ ਗਏ ਸੀਗੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਅ, ਕੋਈ ਨਹੀਂ ਸੀ ਉਸ ਦੀ ਉਹਨਾਂ ਦੀ ਸਾਰ ਲੈ ਰਿਹਾ। ਤਾਂ ਉਹਨਾਂ ਦੇ ਭਰਾ ਦਾ ਮੋਟਰਸਾਈਕਲ ਜੋ ਉਹਨਾਂ ਦੇ ਨਾਂ ਤੇ ਦਰਜ ਹੈ, ਥਾਣਾ ਤਲਵੰਡੀ ਅ, ਚੌਧਰੀਆਂ ਪੁਲਿਸ ਨੂੰ ਉਸ ਦਿਨ ਬਰਾਮਦ ਹੋ ਗਿਆ ਸੀਗਾ, ਭਰਾ ਦਾ ਕਹਿਣਾ ਹੈ, ਪਰ ਪੁਲਿਸ ਨੇ ਉਹਨਾਂ ਨੂੰ ਕੋਈ ਵੀ ਇਤਲਾਹ ਨਹੀਂ ਦਿੱਤੀ। ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਜਿਹੜੇ ਨੇ ਸਵਾਲੀਆ ਨਿਸ਼ਾਨ ਉਹਨਾਂ ਦੇ ਵੱਲੋਂ ਖੜੇ ਕੀਤੇ ਗਏ ਨੇ। ਤਾਂ ਉਧਰ ਕਿਹਾ ਜਾ ਰਿਹਾ ਕਿ ਕੁਝ ਮੁੰਡੇ ਕਾਰ ਦੇ ਵਿੱਚ ਚੱਕ ਕੇ ਲੈ ਗਏ ਸੀ। ਜੋ ਮ੍ਰਿਤਕ ਦੀ ਸੱਸ ਦਾ ਕਹਿਣਾ ਹੈ ਕਿ ਕੁਝ ਮੁੰਡੇ ਅ, ਉਹਨਾਂ ਦੇ ਜਵਾਈ ਨੂੰ ਕਾਰ ਦੇ ਵਿੱਚ ਚੱਕ ਕੇ ਲੈ ਗਏ ਸੀ, ਜਿਸ ਤੋਂ ਬਾਅਦ ਇਹ ਉਹ ਜਿਹੜਾ ਲਾਪਤਾ ਹੀ ਹੋ ਜਾਂਦਾ। ਤਾਂ ਇਸ ਪੂਰੀ ਘਟਨਾ ਦੇ ਉੱਪਰ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਗਈ ਹੈ, ਉਹਨਾਂ ਦਾ ਕੀ ਕਹਿਣਾ ਤੇ ਇਸ ਦੇ ਨਾਲ ਹੀ ਜੋ ਰਿਸ਼ਤੇਦਾਰਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ।
ਇਹ ਜਿਹਨਾਂ ਦੀ ਡੈਥ ਹੋਈ ਆ, ਜਿਹਨਾਂ ਦੀ ਸ਼ਨਾਖਤ ਕੀਤੀ ਹੈ, ਕੌਣ ਲੱਗਦੇ ਤੁਹਾਡੇ?
ਇਹ ਭਾਈ ਹੈ ਮੇਰਾ ਛੋਟਾ।
ਅੱਛਾ ਜੀ, ਇਹ ਕਿੱਦਾਂ, ਕਿੰਨੇ ਦਿਨਾਂ ਤੋਂ ਘਰੋਂ ਗਏ ਹੋਏ ਸੀਗੇ, ਕੀ ਕੰਮ ਕਰਦੇ ਸੀ ਇਹ?
ਇਹ ਜੀ ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਗੱਤਕਾ ਟੀਚਰ ਆ ਤੇ ਭੁਲੱਥ ਰਹਿੰਦੇ ਸੀਗੇ ਤੇ ਭੁਲੱਥ ਤੋਂ ਸ਼ੁੱਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੋਈਆਂ ਵਾ, ਲੜਾਈ ਦਾ ਕਰਕੇ ਜਿਹੜਾ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਵਾਂ, ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ।
ਅੱ- ਹੂੰ ਹੂੰ
ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ।
ਇਹ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ ਕੰਪਲੇਂਟ?
ਇਹ ਮਿਸਿੰਗ ਕੰਪਲੇਨ ਉੱਥੇ ਭੁਲੱਥ ਲਿਖਾਈ, ਅਸੀਂ ਭੁਲੱਥ ਥਾਣਾ ਥਾਣਾ ਹੈਗਾ, ਉੱਥੇ ਲਿਖਾਈ ਸੀਗੀ।
ਅੱਛਾ ਜੀ।
ਤੇ ਉੱਥੇ ਅਸੀਂ ਆਪਣੇ ਬਿਹਾਫ 'ਤੇ ਸਾਰੀ ਜਿਹੜੇ ਕੈਮਰੇ ਕੁਮਰੇ ਲੱਭੇ ਨੇ, ਆਪਣੇ ਬਿਹਾਫ 'ਤੇ ਕਾਰਵਾਈ ਕੀਤੀ ਆ। ਪੁਲਿਸ ਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ। ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ, ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ, ਜਿਹਦਾ ਨੰਬਰ ਆ ਪੀ ਬੀ ਛਿਆਲੀ ਏ ਸੀ ਉਨਾਨਵੇਂ ਜ਼ੀਰੋ ਪੰਜ। ਇਹਨੇ ਸ਼ੁੱਕਰਵਾਰ ਦਾ ਬਰਾਮਦ ਕੀਤਾ। ਇਹ ਮੋਟਰਸਾਈਕਲ ਮੇਰੇ ਨਾਂ 'ਤੇ ਰਜਿਸਟਰਡ ਆ। ਜਦੋਂ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਹੈ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ, ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਦਿੱਤੀ ਵੀ ਤੁਹਾਡਾ ਮੋਟਰਸਾਈਕਲ ਇੱਦਾਂ ਸਾਡੇ ਕੋਲ ਬਰਾਮਦ ਹੋਇਆ। ਅੱਜ ਇਹਨਾਂ ਨੂੰ ਲਾਸ਼ ਮਿਲੀ ਆ, ਛੇਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੰਡੀ ਮੋੜ, ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ, ਇਹ ਇਹਦਾ ਤੁਸੀਂ ਆਣ ਕੇ ਪਤਾ ਕਰੋ ਵੀ ਤੁਹਾਡੀ ਆ। ਕੀੜੇ ਪਏ ਮੇਰੇ ਭਰਾ ਦੇ, ਲਾਸ਼ ਵੇਖੀ ਅੱਜ ਅਸੀਂ, ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ ਲਾਸ਼ ਆ। ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ? ਛੇ ਦਿਨ ਹੋ ਗਏ, ਅਸੀਂ ਸਾਰੇ ਕੈਮਰੇ ਆਪ ਘੋਖਣ ਡਏ ਆ, ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਪੋਰਟ ਕੀਤੀ ਆ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ, ਪਰ ਪੁਲਿਸ ਨੇ ਸਿਰਫ ਸਾਨੂੰ ਕੱਲ੍ਹ ਇੱਕ ਮੁਲਾਜ਼ਮ ਦਿੱਤਾ, ਏ ਐਸ I Sukhdev Singh. ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ, ਕੋਈ ਪੁਲਿਸ ਸਪੋਰਟ ਨਹੀਂ ਦਿੱਤੀ। ਅਸੀਂ ਆਪਣੇ ਬਿਹਾਫ 'ਤੇ ਜਿਹੜੇ ਕੈਮਰੇ ਘੋਖਿਆ, ਗਿਆਰਾਂ ਵੱਜ ਕੇ ਬਵੰਜਾ ਮਿੰਟ 'ਤੇ ਭੁਲੱਥ ਚੋਂ ਨਿਕਲਦਾ। ਉਸ ਤੋਂ ਬਾਅਦ ਬੀਕੇ ਇੱਕ ਹੈਗਾ ਵਾ, ਕੀ ਬੋਲਦੇ ਉਹਨੂੰ, ਸਟੋਰ ਹੈਗਾ, ਉੱਥੋਂ ਨਿਕਲਦਾ। ਫਿਰ ਬਾਰਾਂ ਵੱਜ ਕੇ ਵੀਹ ਮਿੰਟ 'ਤੇ ਮੰਨ ਲਓ ਮਨਸੂਰ ਵਾਲਾ ਬੇਟ ਆ, ਉੱਥੋਂ ਨਿਕਲਦਾ ਬਾਰਾਂ ਵੱਜ ਕੇ ਵੀਹ ਮਿੰਟ 'ਤੇ। ਸਾਰੀ ਪੜਤਾਲ ਅਸੀਂ ਆਪ ਕੀਤੀ, ਸਾਨੂੰ ਪੁਲਿਸ ਨੇ ਕੋਈ ਸਪੋਰਟ ਨਹੀਂ ਕੀਤੀ। ਜੇ ਸਾਨੂੰ ਪੁਲਿਸ ਨੇ ਉਦੋਂ ਦੀ ਸਪੋਰਟ ਕੀਤੀ ਤਾਂ ਸਾਡਾ ਭਰਾ ਬਚ ਜਾਣਾ ਸੀ।
ਸਰ, ਜਿਹੜਾ ਪਤਾ ਲੱਗਾ ਆ ਕਿ ਉੱਥੇ ਫੱਤੂ ਢਿੰਗਾ ਰੋਡ ਤੇ ਕੋਈ ਗੱਡੀਆਂ 'ਚ ਇਹਨਾਂ ਨੂੰ ਕੁੱਟਮਾਰ ਕੀਤੀ ਗਈ, ਇਸ ਬਾਰੇ ਕੋਈ ਪਤਾ ਆ?
ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ, ਫੱਤੂ ਢਿੰਗੇ ਜਿਹੜੇ ਹੈਗੇ ਨੇ, ਮੈਡਮ ਹੈਗੇ ਨੇ, ਐਸ ਐਚ ਓ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ ਡੇਢ ਕੁ ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇੱਥੋਂ ਇਹ ਇਹ ਦੋ ਗੱਡੀਆਂ ਵਾ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਇੱਕ ਸ਼ਾਇਦ ਕਾਲੀ ਤੇ ਇੱਕ ਚਿੱਟੀ, ਦੋ ਗੱਡੀਆਂ ਉੱਥੇ, ਉਹ ਦੋ ਗੱਡੀਆਂ 'ਚ ਬੰਦੇ ਉਤਰਦੇ ਆ, ਇਹਨਾਂ ਕੁੱਟਮਾਰ ਕਰਦੇ ਆ ਤੇ ਚੁੱਕ ਕੇ ਇਹਨੂੰ ਗੱਡੀ ਸੁੱਟ ਲੈਂਦੇ ਆ। ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ। ਜੇਕਰ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀ ਤਾਂ ਪੁਲਿਸ ਨੇ ਇਸ ਚੀਜ਼ ਦੀ ਇਨਕੁਆਇਰੀ ਕਿਉਂ ਨਹੀਂ ਕੀਤੀ? ਸਾਡਾ ਇਹ ਸਵਾਲ ਹੈ। ਤੇ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਂਦੇ ਹੋ, ਸਾਡੇ ਸਾਡੇ ਸਿਰੋਂ ਟੈਕਸ ਜਾਂਦਾ ਗੌਰਮੈਂਟ ਨੂੰ, ਸਾਡੇ ਸਿਰੋਂ ਟੈਕਸ ਜਾਂਦਾ, ਅਸੀਂ ਟੈਕਸ ਤਾਰਦੇ ਹਾਂ ਗੌਰਮੈਂਟ ਨੂੰ।
ਨਹੀਂ ਕੋਈ
ਜੇ ਤੁਸੀਂ ਤਨਖਾਹਾਂ ਲੈਂਦੇ ਹੋ ਤਾਂ ਮਿਹਰਬਾਨੀ ਕਰਕੇ ਮਾਵਾਂ ਦੇ ਪੁੱਤ ਬਚਾ ਲਿਆ ਕਰੋ।
ਸਰ, ਕੋਈ ਲਾਗ ਡਾਟ ਸੀ ਇਹਨਾਂ ਦੀ?
ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ। ਹਾਂ, ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ, ਉਹ ਉਹਦੇ ਜਿਹੜੇ ਸਹੁਰੇ ਆ, ਉਹਨਾਂ ਦੇ ਨਾਲ ਡਿਸਪਿਊਟ ਚੱਲਦਾ ਪਿਆ ਸੀ। ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ। ਸਤਾਈ ਅਪ੍ਰੈਲ ਨੂੰ ਸਰਹਾਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ। ਜਿਹੜੇ ਉਹਨਾਂ ਦੇ ਸਰਪੰਚ ਸੀ, ਉਹਨਾਂ ਨੂੰ ਲੈ ਗਏ ਸੀ ਉੱਥੋਂ ਭੈਣ ਨੂੰ, ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ ਬਾਈ ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀਗਾ। ਤੇ ਸਾਡਾ ਜਿਹੜਾ ਸ਼ੱਕ ਆ ਉਹਨਾਂ ਤੇ ਵੀ ਜਾਂਦਾ, ਪਰ ਹੁਣ ਦੇਖਦੇ ਹਾਂ ਵੀ ਸਾਨੂੰ ਪੁਲਿਸ ਇਸ ਚੀਜ਼ ਦੇ ਵਿੱਚ ਇਨਸਾਫ ਦਿੰਦੀ ਆ ਕਿ ਨਹੀਂ ਦਿੰਦੀ। ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ, ਤੁਸੀਂ ਕਹਿੰਦੇ ਕਿ ਅਸੀਂ ਆਮ ਪਬਲਿਕ ਦੀ ਸਰਕਾਰ ਆ, ਆਮ ਪਬਲਿਕ ਨੂੰ ਇਨਸਾਫ ਮਿਲੂਗਾ, ਪਰ ਸਾਨੂੰ ਨਹੀਂ ਜੇ ਮਿਲਿਆ। ਸਾਨੂੰ ਛੇਆਂ ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ। ਉਮੀਦ ਕਰਦੇ ਹਾਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦੋਗੇ।
ਮੈਂ ਹਰਜਿੰਦਰ ਕੌਰ ਆ।
ਇਹ ਤੁਹਾਡੇ ਕੀ ਲੱਗਦੇ ਜਿਨ੍ਹਾਂ ਡੈਥ ਹੋਈ?
ਇਹ ਮੇਰਾ ਜਵਾਈ ਸੋਰ ਸਿੰਘ।
ਅੱਛਾ ਜੀ।
ਹਾਂਜੀ, ਇਹ ਅਕਾਲ ਅਕੈਡਮੀ 'ਚ ਉੱਥੇ ਡਿਊਟੀ ਕਰਦਾ, ਸ਼ੁੱਕਰਵਾਰ ਤੋਂ ਲਾਪਤਾ ਆਇਆ। ਅਸੀਂ ਐਤਵਾਰ ਜਾ ਕੇ ਇਹਨਾਂ ਨੂੰ ਰਿਪੋਰਟ ਲਿਖਾਈ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਆਪ ਕੈਮਰੇ ਚੈੱਕ ਕੀਤੇ, ਆਪ ਅਸੀਂ ਫੋਨ ਦੀ ਲੋਕੇਸ਼ਨ ਕੀਤੀ ਆ, ਇਹਨਾਂ ਨੇ ਕੁਝ ਨਹੀਂ ਕੀਤਾ ਉਦੋਂ ਦਾ। ਤੇ ਹੁਣ ਇਹਨਾਂ ਨੇ ਸਾਨੂੰ ਫੋਨ ਕਰਤਾ ਕਿ ਤੁਹਾਡੀ ਲਾਸ਼ ਵੀ ਲੱਭ ਗਈ ਆ, ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ। ਇਹਨਾਂ ਨੂੰ ਮੋਟਰਸਾਈਕਲ ਸ਼ਨੀਵਾਰ ਦਾ ਮਿਲਿਆ ਵਾ,
ਸ਼ੁੱਕਰਵਾਰ ਦਾ।
ਸ਼ੁੱਕਰਵਾਰ ਦਾ ਮੋਟਰਸਾਈਕਲ ਇਹਨਾਂ ਨੂੰ ਮਿਲਿਆ। ਨਾ ਨੂੰ ਦੱਸਿਆ ਕਿਉਂ ਨਹੀਂ? ਅੱਜ ਲਾਸ਼ ਨੂੰ ਕੀੜੇ ਪਏ, ਅੱਜ ਉਹਨਾਂ ਨੂੰ ਲਾਸ਼ ਲਿਆ ਕੇ ਦੇਤੀ ਐ। ਸਰਕਾਰ ਨੇ ਸਭ ਕੁਝ ਇਹਨਾਂ ਨੇ ਕੀਤਾ ਵਾ, ਇਹਨਾਂ ਨੂੰ ਲਾਸ਼ ਵੀ ਉਦੋਂ ਦੀ ਮਿਲੀ ਆ। ਇਹਨਾਂ ਸਰਪੰਚ ਕੋ ਝੂਠ ਬੋਲਿਆ ਵਾ ਵੀ ਲਾਸ਼ ਨਹੀਂ ਮਿਲਦੀ, ਮੁੰਡਾ ਨਹੀਂ ਮਿਲਦਾ। ਹਾਏ।
ਹਾਂਜੀ ਸਰ, ਇਹ ਜਿਹੜੀ ਅ, ਲਾਸ਼ ਮਿਲੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜਦੋਂ ਸਵੇਰੇ ਸਾਨੂੰ ਫੋਨ ਆਇਆ ਥਾਣੇ ਕਿ ਕੋਈ ਡੈੱਡ ਬੋਡੀ ਹੈ ਜਿਹਦੀ ਸਮੈਲ ਕਾਫੀ ਆ ਰਹੀ ਹੈ, ਤੇ ਮਤਲਬ ਕਿ ਇੱਥੇ ਤੋਂ ਵੇਖਿਆ ਡੈੱਡ ਬੋਡੀ ਅਣਪਛਾਤੀ, ਪਛਾਣ ਨਹੀਂ ਹੋ ਰਹੀ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਜਦੋਂ ਮੌਕੇ 'ਤੇ ਪਹੁੰਚ ਕੇ ਦੇਖਿਆ ਤੇ ਪਰਸ ਵੈਰੀ ਆਲੇ ਦੁਆਲਾ ਚੈੱਕ ਕੀਤਾ, ਕੱਪੜੇ ਚੈੱਕ ਕੀਤੇ, ਵਿੱਚ ਪਰਸ ਮਿਲਿਆ। ਪਰਸ ਤੋਂ ਆਧਾਰ ਕਾਰਡ, ਜਿਹ ਤੋਂ ਇਹਨਾਂ ਦੇ ਫੈਮਿਲੀ ਨਾਲ ਕਨੈਕਟ ਕੀਤਾ ਗਿਆ।
ਹੂੰ ਹੂੰ
ਫਿਰ ਉਹ ਜਿਹੜੀ ਆ ਸਰਹਾਲੀ ਪਿੰਡ ਹੈ ਉਹਨਾਂ ਦਾ,
ਠੀਕ ਹੈ ਜੀ।
ਸਰਹਾਲੀ, ਹਾਂ ਸਰਹਾਲੀ, ਉਹ ਤੋਂ ਆ ਕੇ ਉਹਨਾਂ ਨੇ ਚੈ ਹੁਣ ਸ਼ਨਾ ਵੇਖਿਆ ਵਾ ਤੇ ਉਹ ਕਹਿੰਦੇ ਠੀਕ ਹੈ ਸਾਡਾ ਬੰਦਾ।
ਇਹ ਤੁਹਾਨੂੰ ਲਾਸ਼ ਕਿੱਥੋਂ ਮਿਲੀ ਹੈ?
ਇਹ ਸਾਨੂੰ ਮੁੰਡੀ ਮੋੜ ਤੋਂ ਇੱਕ ਐਚ ਪੀ ਪੈਟਰੋਲ ਪੰਪ ਆ ਫੱਤੂ ਢੀਂਗੇ ਤੋਂ ਥੋੜ੍ਹਾ ਅੱਗੇ ਜਾ ਕੇ, ਤੇ ਉਹਦੇ ਆਪਣੇ ਦੋ ਸੌ ਕੁ ਮੀਟਰ ਅੱਗੇ ਜਾ ਕੇ ਰਾਈਟ ਸਾਈਡ 'ਤੇ, ਮੁੰਡੀ ਮੋੜ ਤੋਂ ਪਿੱਛੇ ਤੇ
ਹਾਂਜੀ।
ਠੀਕ ਹੈ।
ਪੈਟਰੋਲ ਪੰਪ ਤੋਂ ਅੱਗੇ ਫੱਤੂ ਢੀਂਗੇ।
ਤੇ ਪਰਿਵਾਰਕ ਮੈਂਬਰ ਕਹਿੰਦੇ ਆ ਸਾਡੀ ਅ, ਬੰਦੇ ਦੀ ਲਾਸ਼ ਆ?
ਹਾਂ, ਇਹ ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ ਗੁਰਨਾਮ ਸਿੰਘ, ਸਰਦਾਰ ਗੁਰਨਾਮ ਸਿੰਘ।
ਅੱਛਾ ਜੀ।
ਇੱਕ ਇਹ ਜਿਹੜਾ ਲੜਕਾ ਵਾ, ਇਹਦੀ ਮਦਰ ਇਨ ਲਾ
ਤੇ ਮ੍ਰਿਤਕ ਦਾ ਨਾਮ ਕੀ ਹੈਗਾ ਆ?
ਸੌਂਦ ਸਿੰਘ ਮੁਤਾਬਕ ਆਧਾਰ ਕਾਰਡ ਦੀ।
ਠੀਕ
ਹੁਣ ਕੀ ਇਹ ਕਾਰਵਾਈ ਕੀ ਕਰਨੀ?
ਅਗਲੀ ਕਾਰਵਾਈ ਹੁਣ ਇਸ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆ ਪੁੱਛ ਗਿੱਛ ਪਹਿਲਾਂ ਇਹਨਾਂ ਨਾਲ ਪੁੱਛ ਵੇਖਾਂ ਕੀ ਇਹਦੇ ਹਾਲਾਤ, ਕਿੱਥੇ ਕਿੱਥੇ ਜੌਬ ਕਰਦਾ ਸੀ। ਜਿੱਦਾਂ ਇਹਨਾਂ ਦੱਸਣ ਮੁਤਾਬਕ ਹੈਗਾ ਘੁੱਗੀਸ਼ੋਰ ਤੇ ਭੁਲੱਥ,
ਠੀਕ ਹੈ ਜੀ।
ਗੱਤਕਾ ਸਿਖਾਉਣ ਦਾ ਟੀਚਰ ਸੀ।
ਤੇ ਹੁਣ ਉਹਨਾਂ ਦੇ ਜਿਹੜੇ ਆ ਵੀ ਅਮ, ਬੁਲਾ ਮਿਲ ਕੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆ ਕੇ ਤੇ ਇਲਾਜ।
ਠੀਕ ਹੈ ਜੀ।